ਹਾਂਜੀ, ਸਵਾਗਤ ਹੈ ਤੁਹਾਡਾ ਸਾਡੇ RM Vlog ਦੇ ਵਿੱਚ। ਹੋਰ ਜੀ ਠੀਕ ਠੀਕ ਹੋ? ਤੇ ਜੋ ਪਿਛਲੇ ਦਿਨੀ ਆਪਾਂ ਅ, ਨੀਂਹ ਦੀ ਸ਼ੁਰੂਆਤ ਕਰੀ ਸੀ ਸਾਫ਼ ਕਰਨ ਦੀ, ਤੇ ਅੱਜ ਉਹ ਦਿਨ ਆ ਗਿਆ ਜੀ। ਅਸੀਂ ਅੱਜ ਆਪਣੇ ਮਕਾਨ ਦਾ ਜੋ ਆ ਨੀਂਹ ਪੱਥਰ ਜਾਂ ਆਪਾਂ ਨੀਂਹ ਭਰਨ ਲੱਗੇ ਆ। ਥੋੜਾ ਜਿਹਾ ਵਿਚਾਰ ਸੀਗਾ ਵੀ ਸਰਾਧ ਚੱਲ ਰਹੇ ਆ ਤੇ ਆਪਾਂ ਨੀਂਹ ਨਹੀਂ ਰੱਖਣੀ, ਬਟ ਸਾਡੀ ਇੱਕ ਬਹੁਤ ਵੱਡੀ ਮਜਬੂਰੀ ਸੀਗੀ, ਅੱਜ ਅਸੀਂ ਨੀਂਹ ਰੱਖਣੀ ਸਾਨੂੰ ਪੈ ਗਈ। ਬਾਕੀ ਪਰਮਾਤਮਾ ਰੱਬ ਨਾਲ ਆ, ਜੋ ਕਰੂਗਾ ਸੋ ਚੰਗਾ ਹੀ ਕਰੂਗਾ। ਤੇ ਅ, ਦਿਨ ਚੜ੍ਹਦੇ ਵਿੱਕੀ ਹਰੇ ਸਾਰੇ ਨੇ ਆ ਗਏ ਸੀ ਤੇ ਸਫਾਈ ਵਗੈਰਾ ਕਰਨੀ ਸ਼ੁਰੂ ਕਰਤੀ ਸੀ। ਇਸ ਤੋਂ ਉਪਰੰਤ ਅਸੀਂ ਅਰਦਾਸ ਅ, ਪ੍ਰਿੰਸ ਵੱਲੋਂ ਜੋ ਆਪਣੀ ਪੂਰੀ ਤਿਆਰੀ ਨਾਲ ਅ, ਦੇਗ ਆਪਣੀ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਸੀ। ਇਸ ਤੋਂ ਬਾਅਦ ਉਹ ਆਪਣਾ ਅ, ਉਹਨੇ ਅਰਦਾਸ ਆਰੰਭ ਕਰੀ ਜੀ। ਮੈਂ ਤੁਹਾਨੂੰ ਪੁੱਛਦਾ, ਪਹਿਲਾਂ ਦੋ ਇੱਟਾਂ ਰੱਖਣੀ ਬਿਲਕੁਲ ਹੈ, ਪਹਿਲਾਂ ਇੱਟਾਂ ਰੱਖ ਲੈ ਦੋ ਅੱਗੇ ਤੂੰ।
ਹੁਣ ਪਹਿਲਾਂ ਅਰਦਾਸ ਕਰਾ।
ਠੀਕ ਆ।
ਫੇਰ ਉੱਤੇ ਇੱਟਾਂ ਰੱਖਣ ਬਾਅਦ 'ਚ।
ਠੀਕ ਆ।
ਹਾਂ।
ਤੇ ਉੱਥੇ ਮਸਾਲਾ ਪਾਉਂਦਾ ਇੱਕ ਇਹ ਵਧੀਆ ਕਰ।
ਤੂੰ ਅਰਦਾਸ ਪਰਮਾਤਮਾ ਹਾਜ਼ਰ ਨਾਲ ਜਾਣ। ਹਾਂ, ਵਧੀਆ ਗੱਲ ਟਿਕਾ ਕੇ।
ਤੇ ਆਪਣਾ ਮੈਂ ਤੁਹਾਨੂੰ ਪੁੱਛਦਾ ਵੀ ਉਹ ਮਸਾਲਾ ਪਾਉਣਾ ਕਿ ਰੁਕਣਾ ਹੈ ਕਿ ਲੋੜ ਨਹੀਂ, ਬਸ ਅੱਗੇ ਲੈਣੀ ਕਿ ਆਪਾਂ
ਅੱਗੇ ਲੈਣੀ ਕਿਰਾਂ ਤੋਂ ਬਾਅਦ ਫਿਰ ਆਪਾਂ ਮੂਰਤ ਸ਼ੁਰੂ ਸ਼ੁਰੂ।
ਇੱਕ ਮਿੰਟ, ਇਹ ਸਾਰੇ ਖੜ ਜਾਓ ਵਿੱਚ ਮਿੰਟ।
ਲੋ ਬਾਬਾ ਜੀ, ਕਰੋ ਅਰਦਾਸ।
ਤੂੰ ਵੀ ਖੜ, ਚੱਪਲ ਲਾ ਪੁੱਤ ਵਿਕਾਸ। ਲੈ ਬੜਾ ਉੱਚੀ ਬੋਲੇ ਚੰਗਾ
ਚੱਪਲ ਲਾ ਲਓ।
ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਜਨ ਹਰਗੋਬਿੰਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹਾਂ ਕੇ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਕੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਸ੍ਰੀ
ਵਾਹਿਗੁਰੂ।
ਚੌਹਾਂ ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹੱਠੀਆਂ ਜਪਿਆਂ ਤਪਿਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇ ਗਵਾਹੀ ਦੇਗ ਸੁਣ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ ਸ਼੍ਰੀ
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ ਤਾਂ ਨਾਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ ਸ਼੍ਰੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦੀ ਜੋੜ ਮੇਲਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ ਸ਼੍ਰੀ ਵਾਹਿਗੁਰੂ। ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤਿ ਆਵੇ ਚਿਤਿ ਆਵਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ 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 ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਾ ਰਹੇ, ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲਣਾ ਜੀ ਸ਼੍ਰੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਵਿਵੇਕ ਦਾਨ, ਭਰੋਸਾ ਦਾਨ, ਵਿਸਾਹ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲਣਾ ਜੀ ਸ਼੍ਰੀ ਵਾਹਿਗੁਰੂ। ਹੇ ਵਾਹਿਗੁਰੂ, ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪੱਤ ਦੀ ਰਾਖੀ ਆਪ ਵਾਹਿਗੁਰੂ।
ਹੇ ਅਕਾਲ ਪੁਰਖ, ਆਪਣੇ ਪੰਥ ਤੇ ਸਦਾ ਸਹਾਈ ਦਾਤਾਰ ਜੀਓ। ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰੇ ਗੁਰਧਾਮਾਂ ਜਿਨ੍ਹਾਂ ਨੂੰ ਪੰਥ ਤੋਂ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣੇ ਤਾਣ ਤਾਣਿਆਂ ਦੇ ਧਿਆਨ ਨਿਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ ਗਰੀਬ ਨਵਾਜ, ਆਪ ਜੀ ਨੂੰ ਹਾਜ਼ਰ ਨਾਜ਼ਰ ਜਾਣਦੇ ਹਾਂ। ਆਪ ਜੀ ਦੇ ਚਰਨ ਕਮਲਾਂ ਪਾਸ ਬੇਨਤੀ ਜੋਦਰੀ ਅਰਦਾਸ ਹੈ ਜੀ। ਮਨਦੀਪ ਸਿੰਘ ਸੁਪੁੱਤਰ ਤੇਜ ਸਿੰਘ ਜੀ ਨੇ, ਸੁਪੁੱਤਰ ਤੇਜ ਸਿੰਘ, ਉਹਨਾਂ ਨੇ ਆਪਣੀ ਕਿਰਤ ਕਮਾਈ ਦੇ ਅੰਦਰੋਂ ਜੋ ਥਾਂ ਲਿਆ ਗਿਆ ਹੈ, ਉਸ ਦੇ ਨੀਂਹ ਪੱਥਰ ਦੀ ਖੁਸ਼ੀ ਰੱਖਣ ਦੇ ਵਿੱਚ ਜੋ ਕੜਾਹ ਪ੍ਰਸ਼ਾਦ ਦੀ ਦੇਗ ਸਜਾ ਕੇ ਆਪ ਜੀ ਦੀ ਹਜ਼ੂਰੀ ਅੰਦਰ ਹਾਜ਼ਰ ਕੀਤੀ ਹੈ ਜੀ। ਆਪ ਜੀ ਭੋਗ ਲਵਾਉਣਾ, ਭੋਗ ਲੱਗਿਆ ਹੋਇਆ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਣਾ। ਸਹੀ ਪਿਆਰੇ ਮੇਲ ਜਿੰਨਾ ਮਿਲਿਆ, ਆਪ ਜੀ ਦਾ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਕ ਮਿੰਟ।
ਲੈ ਮਸਾਲਾ ਲਿਆਓ, ਮਸਾਲਾ ਲਿਆਓ ਜੀ।
ਮਸਾਲਾ ਫੜਾਓ ਇੱਕ ਜਣਾ ਬਈ।
ਸਤਨਾਮ ਸ੍ਰੀ ਵਾਹਿਗੁਰੂ ਪਰਮਾਤਮਾ ਦਿਨ ਦੁਗਣੀ
ਰਾਤ ਚੌਗੁਣੀ ਕਰੇ।
ਸਾਡਾ ਬੱਚਾ ਮਨਦੀਪ ਸਿੰਘ ਬੱਚਾ ਚੜ੍ਹਦੇ ਕਰ।
ਆਪਣਾ ਲਿਆਇਓ ਆਪਣਾ ਹੁਣ ਆ ਤੂੰ ਮਦਦ ਕੀਤੀ।
ਲਿਆ ਕਰੰਡੀ ਲਿਆ।
ਕਰੰਡੀ ਦੇਖ ਇੱਥੇ ਸੀ ਪਈ ਸੀਗੀ।
ਪਾਤੀ ਪਾ ਗਾਂ ਪਾ।
ਆਓ ਪਿਆ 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 ਪਿਆ।
ਸਾਰੇ ਪਤਾ।
ਹਾਂ, ਪਾ ਦੇ। ਤੇ ਪੰਜ ਇੱਟਾਂ ਲਿਆਓ ਬਈ, ਹੈਗੀਆਂ ਪਈਆਂ।
ਆ ਇੱਥੇ ਖੰਮਣੀ ਵੀ ਪਈ।
ਲੋ ਜੀ, ਮਜੀਦ ਦੇ ਹੱਥੋਂ ਪਹਿਲੇ ਬੱਠਲ ਦਾ ਮੂਹਰਤ ਹੋਇਆ ਜੀ ਤੇ ਸਿੰਘ ਮਿਸਤਰੀ ਪਹਿਲੀ ਇੱਟ ਲਾਉਣਗੇ ਜੀ। ਮਨਦੀਪ ਸਿੰਘ ਜੀ ਬਾਈ ਜੀ ਦਾ ਘਰ
ਪੰਜ ਇੱਟਾਂ ਧਰਨੇ ਹੁੰਦੇ, ਇੱਕ ਮਿੰਟ।
ਨਵਾਂ ਘਰ ਪੈ ਰਿਹਾ ਹੈ ਜੀ।
ਦਿੰਨੇ ਇਸ ਕੋ ਬਈ ਆਪਣਾ ਪ੍ਰੈਸ ਆਪਣਾ ਦਾ ਕੀ ਨਾਂ ਤੇਰਾ? ਇਧਰਲੇ ਪਾਸੇ ਆ, ਰੋਲ ਵੀਡੀਓ ਰੋਕ, ਇੱਧਰ ਪਾਸੇ ਆ।
ਇਧਰ ਓਲਾ ਹੋ ਜੂ ਫਿਰ।
ਚਲ ਕੋਈ
ਤੁਸੀਂ।
ਕਿੱਧਰ ਬੁਲਾ ਸਾਰਾ ਕੋਈ।
ਨਾ ਵੀ ਉਹ ਬਾਲਟੀ ਚੱਕ ਕੇ ਥੋੜਾ ਪਾਣੀ ਹੋਰ ਲਾ ਦੇ ਉੱਤੇ। ਬਾਲਟੀ ਫੜਾਈ ਬਲਜੀਤ।
ਚਲੋ, ਸਤਨਾਮ ਇਹ ਬਾਬਾ ਵਿਸ਼ਵਕਰਮਾ ਚੜ੍ਹਦੀ ਕਲਾ ਰੱਖੇ, ਵਧੀਆ ਸੁੱਖ ਸੁੱਖ ਨਾਲ ਫਤਿਹ ਕਰੀ ਕੰਮ ਸੁੱਖ ਸ਼ਾਂਤੀ ਨਾਲ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਪ੍ਰਮਾਤਮਾ।
ਇੱਟਾਂ ਤੇ ਨਹੀਂ ਮਸਾਲੇ ਤੇ ਲਾ।
ਬਸ ਸਾਰਾ ਹੀ ਭਰ ਦੇ।
ਲੈ ਇੱਟਾਂ ਲਿਆ ਪੰਜ। ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ।
ਇੱਟਾਂ ਤੇ ਨਹੀਂ ਬੰਨ੍ਹਦੇ ਹੁੰਦੇ ਬਈ?
ਨਹੀਂ ਨਹੀਂ ਕੋਈ।
ਇਹਨਾਂ ਨੂੰ ਸਿਰ ਪਈਆਂ ਵਿੱਚ ਤੇ ਭਾਵੇਂ ਗਾਂਹ ਪਛਾਂ ਚੱਲ ਜਿਵੇਂ ਮਰਜ਼ੀ ਹੈ।
ਬਸ ਓਕੇ ਕੰਮ, ਪੰਜ ਇੱਟਾਂ ਰੱਖਣੇ।
ਹੂੰ ਵਾਹਿਗੁਰੂ ਸੁੱਖ ਰੱਖੀ ਪਰਮਾਤਮਾ, ਸੁੱਖੀ ਸਾਂਦੀ ਰਹੀ ਸਾਰੀ ਉਮਰ,
ਹੈ।
ਵਧੀਆ ਟਾਈਮ ਸਿਰ ਘਰ ਪਵਾਈ।
ਓਕੇ, ਦੇ ਆਉਂਦੇ ਪੁੱਤਾਂ।
ਲਓ ਜੀ, ਮੂਰਤ ਕਰਤਾ ਤੇ ਸਿੰਘ ਮਿਸਤਰੀ ਨੇ ਪੰਜ ਇੱਟਾਂ ਰੱਖਤੀਆਂ ਜੀ। ਆ ਦੇਖੋ ਜੀ, ਪ੍ਰਸ਼ਾਦ ਵੰਡਣ ਲੱਗ ਰਿਹਾ। ਇਦੋਂ ਬਾਅਦ ਚ ਨਿਉ ਭਰ ਦੇਣੀ ਅੱਜ ਸਾਰੀ ਦਿਹਾੜੀ ਚ ਕੰਧ ਖੜੀ ਕਰ ਦੇਣੀ ਹੈ ਜੀ। ਲਓ ਜੀ, ਆਪਣੀ ਪੂਰੀ ਟੀਮ ਆਈ ਹੈ ਜੀ ਨਿਉ ਭਰਨ ਵਾਸਤੇ। ਦੇਗ ਪ੍ਰਸ਼ਾਦ ਲੈ ਲੈਣੇ ਕੋਈ, ਤੁਸੀਂ ਖਾਓ ਜੀ ਇੱਕ ਵਾਰੀ ਵਿੱਕੀ ਜੀ।
ਆਇਓ, ਤੈਨੂੰ ਰੱਖਾਂਗੇ, ਟੈਨਸ਼ਨ ਨਾ ਲੈ ਤੂੰ।
ਆਪਣੇ ਦਰਸ਼ਕਾਂ ਨੂੰ ਵੀ ਦੇਗ ਦੇਣੀ ਹੈ ਜੀ। ਵਾਹਿਗੁਰੂ ਸੁੱਖ ਰੱਖੀ ਮਾਲਕਾ ਪ੍ਰਮਾਤਮਾ, ਭਲੀ ਕਰੀ।
ਆਹ ਕਰਤੀ ਜੀ ਫਿਰ ਆਪਾਂ ਨੀਂਹ ਤਿਆਰ ਹਨਾ।
ਹਾਂਜੀ, ਗੁਰਜੰਟ ਵੀ ਪੂਰੇ ਜ਼ੋਰ ਨਾਲ ਅ, ਫਟਾਫਟ ਇੱਟ ਲਾ ਰਿਹਾ ਸੀਗਾ। ਬਾਕੀ ਸਾਰਿਆਂ ਨੇ ਪੂਰਾ ਜ਼ੋਰ ਲਾਇਆ, ਵਿੱਕੀ ਨੇ, ਸੁਖਦੀਪ ਨੇ ਤੇ ਗੁਰਜੰਟ ਨੇ, ਪ੍ਰਿੰਸ ਨੇ ਤੇ ਬਲਜੀਤ ਨੇ, ਟੋਟਲ ਸਾਰਿਆਂ ਨੇ ਬਾਹਲਾ ਹੀ ਜ਼ੋਰ ਲਾ ਕੇ ਇਹ ਨੀਂਹ ਕੰਪਲੀਟ ਕਰਤੀ ਸੀਗੀ ਸਾਡੀ। ਤੇ ਰਾਤ ਹਨੇਰਾ ਹੋ ਗਿਆ ਸੀ, ਫਿਰ ਮੈਂ ਸਵੇਰ ਆ ਕੇ ਮਾਰਨਿੰਗ ਇਹ ਵੀਡੀਓ ਬਣਾਈ ਤੇ ਆ ਦੇਖੋ ਸਾਰੀ ਨੀਂਹ ਕੰਪਲੀਟ ਕਰਤੀ। ਤੇ ਅਹ ਕਿੱਦਾਂ ਦਾ ਲੱਗਾ ਤੁਹਾਨੂੰ ਸਾਡਾ ਵਲੌਗ, ਕਮੈਂਟ 'ਚ ਸਾਨੂੰ ਜ਼ਰੂਰ ਦੱਸਿਓ ਤੇ ਸਾਡਾ YouTube channel subscribe ਤੇ Facebook page follow ਕਰੋ।
ਬਹੁਤ ਕੁੱਟਿਆ ਕਰ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।